ਮਹਲਾ ਪੰਜਵਾਂ ਅਵਨਾਸੀ ਜੀਨ ਕੋ ਦਾਤਾ ਸਿਮਰਤ ਸਭ ਮਨ ਖੋਈ ਗੁਣ ਨਿਦਾਨ ਅਗ ਬਨ ਨੂੰ ਬਰਤਨਾ

ਮੇਰੇ ਮਨ ਜਦ ਗੁਰੂ ਕੋ ਪਾਨ ਤਬ ਸੋਈ ਜਾਮ ਈ ਸ਼ਰਨ ਆਇਆ ਸੁਖ ਪਾਈਐ ਮਹੌੜ ਦੂਹਨ ਵਾੜੋਂ ਆਗੇ ਸਾਧ ਸੰਗ ਬਰਾਪਤ ਧੰਨ ਭੇਟਤ ਦੁਰਮਤ ਖੋਈ ਤੈਨਜੀ ਧੂਰ ਨਾਮੁ ਖੁਦਾ ਜ਼ਬਾਂਚੈ ਇਹ ਨਾਰਾ ਮੇਨ ਪਰੋਈ ਮੜੂ ਆਗੇ ਸਾਗ ਸੰਗ ਪ੍ਰਾਪਤ ਏਨ ਭੇਟਤ ਦੁਰਮਤ ਖੋਈ ਦਿਨ ਕੀ ਨਾ ਅਨੁਗਦਾਜ਼ ਬਾਚੈ ਜਿਨਹਰ ਨਾਮ ਵਿਦਾ ਪੁਰੋਈ ਵਾਹਿ ਗੁਰਜੀ ਦਾ ਖਰਸਾ ਵਾਹਿ ਗੁਰਜੀ ਕੀ ਫਤ